A B P Sanjha ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਭਾਰਤ ਭੂਸ਼ਣ। ਜਿਸ ਤਰ੍ਹਾਂ ਕਿ ਮੌਸਮ ਵਿਭਾਗ ਵੱਲੋਂ ਕਿਹਾ ਜਾਂਦਾ ਹੈਗਾ, ਅ, ਜਿਹੜੀ ਧੁੰਦ ਦੀ ਪ੍ਰੈਡਿਕਸ਼ਨ ਦੱਸੀ ਗਈ ਸੀਗੀ ਕਿ ਆਉਣ ਵਾਲੇ ਦਿਨਾਂ ਵਿੱਚ ਧੁੰਦ ਦਾ ਕਹਿਰ ਅ, ਪੰਜਾਬ ਦੇ ਵਿੱਚ ਵੇਖਣ ਨੂੰ ਮਿਲ ਸਕਦਾ ਹੈਗਾ। ਸੋ ਉਹਦੇ ਮੱਦੇਨਜ਼ਰ ਪੰਜਾਬ ਦੇ ਵਿੱਚ, ਸੂਬੇ ਭਰ ਦੇ ਵਿੱਚ ਜਿਹੜਾ ਹੈਗਾ ਐਕਸੀਡੈਂਟ ਦੀ ਤਾਦਾਦ ਵੱਧਦੀ ਜਾ ਰਹੀ ਹੈਗੀ ਹੈ। ਸੋ ਅਸੀਂ ਖੜੇ ਹਾਂ Patiala ਦੇ Dhareri Jattan ਟੋਲ ਪਲਾਜ਼ਾ ਵਿਖੇ। ਤੁਸੀਂ ਦੇਖ ਸਕਦੇ ਹੈਗੇ ਹੋ ਕਿ ਧੁੰਦ ਦੇ ਕਾਰਨ ਅਤੇ ਓਵਰ ਸਪੀਡ ਦੇ ਕਾਰਨ ਇਹ ਹਾਦਸਾ Patiala ਦੇ Dhareri Jattan ਟੋਲ ਪਲਾਜ਼ਾ ਤੇ ਇਹ ਜਿਹੜਾ ਵਾਪਰਿਆ ਹੈਗਾ। ਇਹਦੇ ਵਿੱਚ ਅ, ਜਿਹੜੇ ਤਿੰਨ ਤੋਂ ਲੈ ਕੇ ਚਾਰ ਗੱਡੀਆਂ ਜਿਹੜੀਆਂ ਨੇ ਉਹ ਟਰੱਕ ਨੇ ਅ, ਜਿਹੜੀਆਂ ਹੈਗੀਆਂ ਦਰੈੜ ਦਿੱਤੀਆਂ ਨੇ। ਸੋ ਇਸ ਤੋਂ ਬਾਅਦ ਜਿਹੜੀ ਕਿ ਇੱਕ ਗੱਡੀ ਪਲਟ ਵੀ ਗਈ ਸੀ, ਜਿਹਦੇ ਵਿੱਚ ਚਾਰ ਬੰਦੇ ਜਿਹੜੇ ਜ਼ਖਮੀ ਦੱਸੇ ਜਾ ਰਹੇ ਨੇ। ਇਹ ਸਵੇਰੇ ਸਵੇਰੇ ਜਿਹੜਾ ਤਕਰੀਬਨ ਤੜਕਸਾਰ ਸਾਢੇ ਅੱਠ ਵਜੇ ਦਾ ਟਾਈਮ ਸੀਗਾ ਜਦੋਂ ਇਹ Accident ਵਾਪਰਿਆ। ਸੋ ਸਾਡੇ ਨਾਲ ਮੌਕੇ ਤੇ ਮੌਜੂਦ ਨੇ ਇੱਥੇ ਦੇ ਅ, ਜਿਹੜੇ ਐਂਬੂਲੈਂਸ ਦੇ ਵੀਰ ਨੇ, ਜਿਨ੍ਹਾਂ ਨੇ ਕਿ ਇਹ ਜਿਹੜਾ ਹਾਦਸੇ ਦੇ ਵਿੱਚ ਅ, ਜਿਹੜਾ ਹੈਗਾ ਅ, ਲੋਕਾਂ ਨੂੰ ਅ, ਜਿਹੜਾ ਫਸਟ ਏਡ ਵੀ ਦਿੱਤੀ ਸੀਗੀ ਤੇ ਉਹਨਾਂ ਨੂੰ ਹਸਪੀਟਲ ਵੀ ਪਹੁੰਚਾਇਆ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਨਵਸੰਗੀਤ ਸਿੰਘ ਹੈ ਜੀ।
ਜੀ
ਮੈਂ ਇੱਥੇ ਇੱਕ ਜ਼ੀਰੋ ਤਿੰਨ ਤਿੰਨ ਐਂਬੂਲੈਂਸ ਤੇ ਡਰਾਈਵਰ ਹਾਂ ਤੇ Accident ਤਕਰੀਬਨ ਅੱਠ ਕੁ ਵਜੇ ਦੇ ਦਰਮਿਆਨ ਹੋਇਆ ਤੇ ਇਸ ਟਰੱਕ ਡਰਾਈਵਰ ਦੀ ਅਣਗਹਿਲੀ ਦੇ ਕਾਰਨ ਇਹ ਬਹੁਤ ਵੱਡਾ ਭਿਆਨਕ ਹਾਦਸਾ ਹੋਇਆ।
ਜੀ
ਵੱ- ਵੱਡੀ ਗੱਲ ਇਹਦੇ ਵਿੱਚ ਇਹ ਦੇਖੀ ਗਈ ਹੈ ਕਿ ਜਿਹੜਾ ਮਤਲਬ ਜਾਨੀ ਨੁਕਸਾਨ ਆ, ਉਹ ਹੁਣੋਂ ਬਚ ਗਿਆ। ਟਰੱਕ ਡਰਾਈਵਰ ਦੀ ਦਾਰੂ ਵੀ ਪੀਤੀ ਹੋਈ ਸੀਗੀ ਤੇ ਓਵਰ ਸਪੀਡ ਦੇ ਕਾਰਨ ਧੁੰਦ ਦੇ ਵਿੱਚ ਉਹਨੂੰ ਗੱਡੀਆਂ ਖੜੀਆਂ ਦਿਖਾਈ ਨਹੀਂ ਦਿੱਤੀਆਂ। ਉਹਨੇ ਤਿੰਨ ਤੋਂ ਚਾਰ ਗੱਡੀਆਂ ਜਿਹੜੀਆਂ ਨੇ ਨੁਕਸਾਨੀਆਂ ਨੇ, ਜਿਹਦੇ ਵਿੱਚ ਚਾਰ ਪੁਲਿਸ ਮੁਲਾਜ਼ਮ ਸੀਗੇ, ਉਹਨਾਂ ਦੇ ਮਤਲਬ ਸੱਟਾਂ ਨੇ, ਜ਼ਖਮੀ ਨੇ। ਉਹਨਾਂ ਨੂੰ ਅਸੀਂ ਹਸਪੀਟਲ ਰਜਿੰਦਰਾ ਦੇ ਵਿੱਚ ਮਤਲਬ ਐਡਮਿਟ ਕਰਵਾ ਕੇ ਆਏ ਹਾਂ। ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਨਾਰਮਲ ਸੱਟਾਂ ਨੇ। ਇਹ ਜ਼ਿਆਦਾ ਵੱਡਾ ਕਾਰਨ ਇਹਦਾ ਇਹੀ ਮੰਨਿਆ ਜਾ ਸਕਦਾ ਵੀ ਇੱਕ ਤਾਂ ਟਰੱਕ ਡਰਾਈਵਰ ਦੀ ਡਰਿੰਕ ਕੀਤੀ ਹੋਈ ਸੀ, ਦੂਸਰਾ ਧੁੰਦ ਬਹੁਤ ਜ਼ਿਆਦਾ ਸੀਗੀ ਜੀ, ਓਵਰ ਸਪੀਡ ਦੇ ਕਾਰਨ ਇਹ ਵੱਡਾ ਹਾਦਸਾ ਵਾਪਰਿਆ।
ਜੀ। ਸੋ ਕਹਿੰਦੇ ਓਵਰ ਸਪੀਡ ਦੇ ਕਾਰਨ ਇਹ ਵੱਡਾ ਹਾਦਸਾ ਵਾਪਰਿਆ ਹੈਗਾ। ਸੋ ਤਸਵੀਰਾਂ ਤੁਹਾਨੂੰ ਦਿਖਾਉਣਾ ਚਾਹੁੰਦੇ ਆ ਕਿ ਕਿੰਨਾ ਭਿਆਨਕ ਇਹ ਹਾਦਸਾ ਸੀਗਾ। ਗੱਡੀ ਆ ਜਿਹੜੀ ਉਹਨੇ ਡਿਵਾਈਡਰ ਤੋਂ ਜਿਹੜਾ ਹੈਗਾ ਟਰੱਕ ਓਵਰ ਸਪੀਡ ਸੀਗਾ, ਵੀ ਧੁੰਦ ਦਾ ਮੌਸਮ ਸੀਗਾ, ਇੱਕਦਮ ਇਹ ਜਿਹੜਾ ਹੈਗਾ ਟ- ਜਿਹੜੀ ਗੱਡੀ ਨੂੰ ਪਲਟਾ ਦਿੱਤਾ ਹੈਗਾ। ਸੋ ਗੱਡੀ ਪਲਟੀ ਹੋਈ ਹੈਗੀ ਹੈ। Dhareri Jattan ਟੋਲ ਪਲਾਜ਼ੇ ਦੀਆਂ ਤਸਵੀਰਾਂ ਨੇ। ਸੋ ਸਭ ਲੋਕਾਂ ਨੂੰ ਵੀ ਜਿਹੜਾ ਹੈਗਾ ਇਹ ਜਿਹੜਾ ਇੱਥੇ ਉਹ ਐਂਬੂਲੈਂਸ ਵੀ ਖੜੀ ਸੀਗੀ। ਸੋ ਲੋਕਾਂ ਦੀ ਮਦਦ ਨਾਲ ਜਿਹੜਾ ਹੈਗਾ ਚਾਰ ਬੰਦਿਆਂ ਨੂੰ ਇੱਥੋਂ ਗ- ਗੱਡੀ ਉਹ ਕੱਢ ਕੇ ਜਿਹੜਾ ਹੈਗਾ Patiala ਦੇ ਸਰਕਾਰੀ ਰਜਿੰਦਰਾ ਹਸਪਤਾਲ ਵਿਖੇ ਅ, ਜਿਹੜਾ ਹੈਗਾ ਉਹ ਭਰਤੀ ਕਰਾਇਆ ਗਿਆ ਹੈਗਾ। ਕਿਤੇ ਨਾ ਕਿਤੇ ਜਿਹੜਾ ਇੱਕ ਪਾਸੇ ਸੁੰਗ- ਸੰਘਣੀ ਧੁੰਦ ਔਰ ਦੂਸਰੇ ਕਰ ਦੂਸਰੇ ਪਾਸੇ ਓਵਰ ਸਪੀਡ ਦਾ ਕਾਰਨ ਵੀ ਜਿਹੜਾ ਇਹ Accident ਦਾ ਕਾਰਨ ਅ, ਮੰਨਿਆ ਜਾ ਰਿਹਾ ਹੈਗਾ। ਸੋ ਪੁਲਿਸ ਪਾਰਟੀ ਜਿਹੜੀ ਹੈਗੀ ਮੌਕੇ ਤੇ ਪਹੁੰਚ ਕੇ ਉਹਨਾਂ ਵੱਲੋਂ ਤਫਤੀਸ਼ ਕੀਤੀ ਜਾ ਰਹੀ ਹੈਗੀ ਹੈ। ਸੋ ਮੌਕੇ ਤੋਂ ਟਰੱਕ ਡਰਾਈਵਰ ਫਰਾਰ ਦੱਸਿਆ ਜਾ ਰਿਹਾ ਹੈਗਾ। ਸੋ ਚਾਰ ਜਿਹੜੇ ਇੰਜਰਡ ਨੇ, ਜ਼ਖਮੀ ਨੇ, ਉਹਨਾਂ ਨੂੰ ਜ਼ੇਰੇ ਇਲਾਜ Patiala ਦੇ ਸਰਕਾਰੀ ਰਜਿੰਦਰਾ ਹਸਪਤਾਲ ਵਿਖੇ ਭਰਤੀ ਕਰਾਇਆ ਗਿਆ ਹੈਗਾ। ਹੋਰ ਵੀ ਅਪਡੇਟ ਦੇ ਲਈ ਦੇਖਦੇ ਰਹੋ A B P Sanjha. Cameraman Sunil ਦੇ ਨਾਲ ਭਾਰਤ ਭੂਸ਼ਣ ਦੀ ਵਿਸ਼ੇਸ਼ ਰਿਪੋਰਟ।